ਅਨੰਦਪੁਰ ਸਾਹਿਬ ਨੰਗਲ ਮੁੱਖ ਮਾਰਗ ਤੇ ਪਿੰਡ ਬੈਲੂ ਦੇ ਨਜ਼ਦੀਕ ਉਸ ਸਮੇਂ ਹਾਦਸਾ ਵਾਪਰ ਗਿਆ, ਜਦੋਂ ਸਕੂਲ ਦੀਆਂ ਤਿੰਨ ਬੱਸਾਂ ਆਪਸ 'ਚ ਟਕਰਾ ਗਈਆਂ। ਮਿਲੀ ਜਾਣਕਾਰੀ ਮੁਤਾਬਕ ਪ੍ਰਾਈਵੇਟ ਸਕੂਲ ਦੀ ਬੱਸ ਨੇ ਓਵਰਟੇਕ ਕਰ ਰਹੀ ਇੱਕ ਗੱਡੀ ਨੂੰ ਬਚਾਉਣ ਦੇ ਲਈ ਜਦੋਂ ਬ੍ਰੇਕ ਲਗਾਈ ਤਾਂ ਉਸ ਦੇ ਪਿੱਛੇ ਆ ਰਹੀਆਂ ਸਕੂਲ ਦੀਆਂ ਬੱਸਾਂ ਵੀ ਆਪਸ 'ਚ ਟਕਰਾ ਗਈਆਂ, ਜਿਸ ਨਾਲ ਕੁਝ ਬੱਚਿਆਂ ਨੂੰ ਮਾਮੂਲੀ ਸੱਟਾਂ ਵੀ ਲੱਗੀਆਂ ਨੇ। ਦੱਸ ਦਈਏ ਕਿ ਪ੍ਰਾਈਵੇਟ ਸਕੂਲ 'ਚ ਛੁੱਟੀ ਹੋਣ ਦੇ ਚਲਦਿਆਂ ਇਹ ਬੱਸਾਂ 'ਚ ਬੱਚੇ ਸਵਾਰ ਹੋ ਕੇ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਸਨ। ਜਦੋਂ ਪਿੰਡ ਬੈਲੂ ਕੋਲ ਪੁੱਜੇ ਤਾਂ ਇਹ ਹਾਦਸਾ ਵਾਪਰ ਗਿਆ। ਗਨੀਮਤ ਰਹੀ, ਬੱਸਾਂ ਦੇ ਆਪਸ 'ਚ ਟਕਰਾ ਜਾਣ ਦੇ ਬਾਵਜੂਦ ਉਹਨਾਂ ਬੱਸਾਂ 'ਚ ਸਵਾਰ ਬੱਚੇ ਬਾਲ-ਬਾਲ ਬਚ ਗਏ। ਹਾਲਾਂਕਿ ਕੁਝ ਬੱਚਿਆਂ ਨੂੰ ਮਾਮੂਲੀ ਸੱਟਾਂ ਵੀ ਜ਼ਰੂਰ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਨਾਲ ਲੱਗਦੇ ਪ੍ਰਾਈਵੇਟ ਹਸਪਤਾਲ 'ਚ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ ਫਸਟ ਏਡ ਦਿੱਤੀ ਗਈ। ਇੱਕ ਬੱਚੇ ਦੀ ਤਬੀਅਤ ਜ਼ਿਆਦਾ ਖਰਾਬ ਹੋਣ ਦੇ ਚਲਦਿਆਂ ਉਸ ਨੂੰ ਰੈਫਰ ਕਰ ਦਿੱਤਾ ਗਿਆ। ਇੱਥੇ ਦੱਸਣਾ ਇਹ ਵੀ ਬਣਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸੜਕ ਸੁਰੱਖਿਆ ਫੋਰਸ ਗੱਡੀ ਵੀ ਮੌਕੇ ਤੇ ਪਹੁੰਚ ਗਈ, ਜਿਨ੍ਹਾਂ ਨੇ ਉੱਥੇ ਮੌਕੇ ਤੇ ਪਹੁੰਚ ਕੇ ਤੁਰੰਤ ਮੁੱਢਲੀ ਸਹਾਇਤਾ ਬੱਚਿਆਂ ਨੂੰ ਪ੍ਰਦਾਨ ਕੀਤੀ ਅਤੇ ਮੌਕੇ ਦੀ ਸਥਿਤੀ ਨੂੰ ਸੰਭਾਲਿਆ। ਉਧਰ ਸਥਾਨਕ ਪ੍ਰਸ਼ਾਸਨ ਤੇ ਸਕੂਲ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ। ਇਸ ਤੋਂ ਇਲਾਵਾ ਸਥਾਨਕ ਵਿਧਾਇਕ ਅਤੇ ਸਿੱਖਿਆ ਮੰਤਰੀ ਹਰਜੋਤ ਬੈਂਸ, ਜੋ ਕਿ ਅੱਜ ਇਲਾਕੇ ਵਿੱਚ ਹੀ ਆਪਣੇ ਦੌਰੇ ਤੇ ਸਨ, ਉਹ ਵੀ ਮੌਕੇ ਤੇ ਪਹੁੰਚ ਗਏ, ਜਿਸ ਤੋਂ ਬਾਅਦ ਉਹਨਾਂ ਪ੍ਰਸ਼ਾਸਨ ਨੂੰ ਦਿਸ਼ਾ ਨਿਰਦੇਸ਼ ਦਿੱਤੇ ਅਤੇ ਜਲਦ ਬੱਚਿਆਂ ਦੇ ਇਲਾਜ ਦੇ ਲਈ ਉਹਨਾਂ ਨੂੰ ਭੇਜ ਦਿੱਤਾ।
ਮੇਰਾ ਨਾਮ ਪ੍ਰਦੀਪ ਸਿੰਘ ਹੈ। ਮੋਹਰੇ ਕੁਛ ਮੋਹਰੇ ਕੁਛ ਚੱਲਦਾ ਪਿਆ ਤਾ ਜੀ, ਇੱਕੋ ਦਮ ਬੱਸ ਰੁਕੀ, ਉਹਦੇ ਬਾਅਦ ਇੱਕ ਹੋਰ ਬੱਸ ਰੁਕੀ ਜੀ, ਉਹਦੇ ਬਾਅਦ ਪਿੱਛੇ ਵਾਲੀ ਬੱਸ ਆ ਕੇ ਵੱਜੀ ਵਿੱਚ।
ਕਿੱਦਾਂ ਹੈ ਪ੍ਰਦੀਪ? ਅੱਛਾ, ਬੱਚੇ ਠੀਕ ਹੈ ਸਾਰੇ?
ਹਾਂਜੀ।
Surinderpal Singh, Deputy D O Secondary Education, Ropar ਜੀ।
ਸਰ, ਆ ਕੀ ਇੱਥੇ ਕੀ ਗੱਲਬਾਤ ਹੋਈ ਹੈ ਕੀ?
ਮੈਨੂੰ ਹੁਣੇ ਪਤਾ ਲੱਗਿਆ ਸੀ ਕਿ ਅੱਗੇ ਐਕਸੀਡੈਂਟ ਹੋਇਆ ਤੇ ਮੈਂ ਬਾਈ ਦੀ ਵੇ ਇੱਧਰੋਂ ਹੀ ਆ ਰਿਹਾ ਸੀ ਨੰਗਲ ਤੋਂ, ਕਿਸੇ ਕੰਮ ਗਿਆ ਹੋਇਆ ਸੀ ਸਕੂਲ ਦੇ ਵਿੱਚ, ਤੇ ਮੈਂ ਆ ਕੇ ਰੁਕਿਆ ਤੇ ਪਤਾ ਕੀਤਾ ਪ੍ਰਿੰਸੀਪਲ ਸਾਹਿਬ ਤੋਂ, ਤੇ ਮੈਨੂੰ ਇੱਥੇ ਚਸ਼ਮਦੀਦ ਨੇ ਵੀ ਇਹੀ ਦੱਸਿਆ ਕਿ ਸਾਰੇ ਬੱਚੇ ਠੀਕ ਠਾਕ ਆ ਤੇ ਬੱਸਾਂ ਦਾ ਜ਼ਰੂਰ ਨੁਕਸਾਨ ਹੋਇਆ। ਬਾਕੀ ਇਹਦੇ ਬਾਰੇ 'ਚ ਬਾਅਦ ਦੇ ਵਿੱਚੋਂ ਆਪਾਂ ਪ੍ਰੋਪਰ ਪ੍ਰੋਪਰ ਜਾਂਚ ਕਰਾਵਾਂਗੇ ਕਿ ਕੀ ਕਾਰਨ ਸੀ, ਕਿਉਂ ਐ- ਐਸਾ ਪ- ਘਟਨਾ ਵਾਪਰੀ, ਤੇ ਇਹਦੀ ਰਿਪੋਰਟ ਜਿਹੜੀ ਹੈ ਮੈਂ ਡੀਓ ਸਾਹਿਬ ਨੂੰ ਜਾ ਕੇ ਦਊਂਗਾ ਜੀ।
ਓਕੇ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਕੀ ਡੈਜ਼ਿਗਨੇਸ਼ਨ ਕੀ ਹੈ ਤੁਹਾਡਾ?
ਦੱਸਿਓ ਕਿਆ ਸੀਗਾ ਮਾਮਲਾ? ਅ, ਮੈਂ ਸੈਂਟ ਮੈਰੀ ਸਕੂਲ ਦਾ ਡੀਪੀਆਈ ਹੈ ਜੀ।
ਕੀ ਹੋਇਆ ਸਰ ਇੱਥੇ ਸਾਰਾ?
ਸਰ, ਐਕਚੁਅਲੀ ਇੱਕ ਗੱਡੀ ਅ, ਸਕੂਲ ਦੀ ਗੱਡੀ ਦੇ ਮੂਹਰੇ ਆ ਗਈ ਸੀਗੀ ਓਵਰਟੇਕਿੰਗ ਕਰਨ ਵੇਲੇ, ਤੇ ਉਹਨੂੰ ਬਚਾਉਂਦੇ ਬਚਾਉਂਦੇ ਜਿਹੜੀ ਹੈਗੀ ਹੈ ਪਿੱਛੇ ਤੇ ਕਿਸੇ ਹੋਰ ਗੱਡੀ ਨੇ ਸਕੂਲ ਦੀ ਗੱਡੀ ਨੂੰ ਹਿੱਟ ਕਰ ਦਿੱਤਾ। ਸਾਰੇ ਬੱਚੇ ਸੇਫ ਹੈ ਬਿਲਕੁਲ।
ਐਨ ਬਿਲਕੁਲ ਸਾਰੇ ਪੇਰੈਂਟਸ ਜਿਹੜੇ ਹੈਗੇ ਆ, ਉਹਨਾਂ ਕੋਲ ਬੱਚੇ ਪੁੱਜ ਗਏ।
ਕਿੰਨੇ ਕੁ ਕਿੰਨੇ ਕੁ ਬੱਚੇ ਕਿੰਨੇ ਕੁ ਬੱਚਿਆਂ ਨੂੰ ਸੱਟਾਂ ਸੱਟਾਂ ਲੱਗੀਆਂ ਸੀ?
ਨਹੀਂ, ਸੱਟਾਂ ਕਿਸੇ ਬੱਚੇ ਨੂੰ ਜ਼ਿਆਦਾ ਨਹੀਂ ਜੀ ਲੱਗੀਆਂ ਹੈਗੀਆਂ, ਸਭ ਬੱਚੇ ਸੇਫ ਹੈ ਜੀ ਬਿਲਕੁਲ।
ਪ੍ਰਸ਼ਾਸਨ ਪਹੁੰਚ ਗਿਆ ਸੀ?
ਹਾਂਜੀ, ਪ੍ਰਸ਼ਾਸਨ ਬਿਲਕੁਲ ਟਾਈਮ ਤੇ ਪਹੁੰਚ ਗਿਆ ਸੀਗਾ ਜੀ। Thank you ਜੀ।
ਪ੍ਰਿੰਸੀਪਲ ਸੰਤ ਬਾਬਾ ਸੇਵਾ ਸਿੰਘ ਜੀ ਖਾਲਸਾ ਮਾਡਲ ਸਕੂਲ ਜਿੰਦਬੜੀ ਜੀ।
ਸਰ, ਕੀ ਹੋਇਆ ਇੱਥੇ ਸਾਰਾ?
ਇਹ ਸਰ ਜੀ, ਕੋਈ ਗੱਡੀਆਂ ਜਿਹੜੀਆਂ ਇੱਕੋ ਟਾਈਮ ਨਿਕਲੀਆਂ, ਕੋਈ ਸਮੇਂ ਤੇ ਮੂਹਰੇ ਦੂਜੇ ਸਕੂਲ ਦੀਆਂ ਗੱਡੀਆਂ ਸੀਗੀਆਂ, ਉਹਨਾਂ ਦੇ ਮੂਹਰੇ ਕੋਈ ਆਇਆ ਜਾਂ ਨਹੀਂ ਆਇਆ ਹੈਗਾ ਤੇ ਉਹਨੇ ਬ੍ਰੇਕਾਂ ਮਾਰੀਆਂ, ਦੋ ਗੱਡੀਆਂ ਆਪਸ ਵਿੱਚ ਬੜੀਆਂ, ਮਗਰ ਸਾਡੀ ਗੱਡੀ ਵੀ ਲੱਗੀ ਹੈਗੀ ਆ। ਤੇ ਬਸ ਉਹ ਅਚਨਚੇਤ ਫਿਰ ਬ੍ਰੇਕ ਬ੍ਰੇਕ ਕੁਛ ਨਹੀਂ ਲੱਗੀ ਹੋਣੀ ਇਹਨਾਂ ਦੇ ਨਾਲ, ਲੋਕ ਘਬਰਾ ਗਏ ਹੋਣੇ ਜਾਂ ਜੋ ਵੀ ਹੋਇਆ ਹੋਣਾ। ਤੇ ਸਾਡੀ ਬੱਸ ਵਿੱਚ ਤਾਂ ਕੋਈ ਚਾਲੀ ਪੰਜਾਹ ਬੱਚੇ ਹੁੰਦੇ ਆ ਜੀ, ਠੀਕ ਹੈ ਜੀ, ਪਰ ਸਾਰੇ ਸੇਫ ਆ, ਉੱਧਰ ਵੀ ਸੇਫ ਆ ਜੀ।
ਕਿੰਨੇ ਬੱਚੇ ਸੀ ਜੀ?
ਇੱਕ ਬੱਚੇ ਦੇ ਸੱਟ ਲੱਗੀ ਹੋਈ ਉਹਨਾਂ ਦੇ, ਥੋੜ੍ਹੀ ਜਿਹੀ ਬਲੀਡਿੰਗ ਹੋ ਰਹੀ ਸੀ, I think ਉਹਨੂੰ ਹਸਪੀਟਲ ਲੈ ਗਏ ਨੇ। ਇੱਕ ਬੱਚੀ ਸਾਡੀ ਦੇ ਹੈਂਡ ਤੇ ਲੱਗਿਆ ਸੀਗਾ ਜੀ, ਉਹ ਵੀ ਸੇਫ ਹੈ।
ਠੀਕ ਹੈ ਸਰ।
ਹਾਂਜੀ ਹਾਂਜੀ ਪਰ ਬਾਕੀ ਪੇਰੈਂਟਸ ਨੂੰ ਫੋਨ ਕਰਤਾ ਜੀ, ਅਸੀਂ ਜਦੇ ਆ ਗਏ। ਸਾਡਾ ਸਾਰਾ ਸਟਾਫ, ਮੇਰਾ ਮੈਡਮ ਸਾਡੀ ਸਾਰੀ ਹੋ ਰਹੇ ਨੇ, ਡਰਾਈਵਰ ਸਾਡੇ, ਕੰਡਕਟਰ ਸਾਰੇ ਸੀਗੇ ਨਾ ਜੀ, ਮੈਂ ਪ੍ਰਿੰਸੀਪਲ ਹੈਗਾ ਜੀ, ਉਰੇ ਆ ਸਾਰੇ।
ਸਭ ਬੱਚੇ ਸਾਰੇ ਠੀਕ ਹੈ?
ਹਾਂ, ਉਹ ਸਾਰੇ ਠੀਕ ਆ ਜੀ, ਡੀਓ ਸਾਹਿਬ ਸਾਰੇ ਠੀਕ ਹੈ। ਇਹ ਸਾਡੇ ਹਾਂ, ਬਚਾਅ ਹੋ ਗਿਆ।
ਬਚਾਅ ਹੋ ਗਿਆ ਨਾ ਸਾਰੇ ਬੱਚਿਆਂ ਦਾ?
ਇਹ ਸਾਡੇ ਡਿਪਟੀ ਡੀਓ ਸਾਹਿਬ ਵੀ ਹੈਗੇ ਨਾਲ ਸਾਡੇ, ਮਤਲਬ ਹਾਂ ਹਾਂ ਬਹੁਤ ਬਹੁਤ ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ।
ਠੀਕ ਹੈ, ਮੈਨੂੰ ਪਤਾ ਲੱਗਿਆ, ਮੈਂ ਕਿਹਾ ਪਹਿਲਾਂ ਦੋਨੋਂ
ਅ, ਅੱਜ ਜੀ ਇੱਥੇ ਅ, ਨੰਗਲ ਅਨੰਦਪੁਰ ਸਾਹਿਬ ਰੋਡ ਦੇ ਉੱਪਰ ਅ, ਇੱਕ ਦੁਰਘਟਨਾ ਹੋਈ ਹੈ। ਸੇਂਟ ਮੇਰੀ ਸਕੂਲ ਦੀ ਦੋ ਬੱਸ ਸੀ ਤੇ ਅ, ਬਾਬਾ ਸੇਵਾ ਸਿੰਘ ਜੀ ਸਕੂਲ ਦੀ ਇੱਕ ਬੱਸ ਸੀ। ਅ, ਇਹਨਾਂ ਦੀ ਆਪਸ 'ਚ ਜਾਂਦੇ ਜਾਂਦੇ ਬ੍ਰੇਕ ਲੱਗਣ ਦੇ ਕਾਰਨ ਇੱਕ ਦੂਸਰੇ ਦੇ ਵਿੱਚ ਕੋਲਾਈਡ ਕੀਤੀਆਂ ਨੇ, ਪਰ ਸ਼ੁਕਰ ਦੀ ਗੱਲ ਇਹ ਕਿ ਕੋਈ ਅ, ਜਾਨੀ ਨੁਕਸਾਨ ਜੋ ਹੈ ਜ਼ਿਆਦਾ ਗੰਭੀਰ ਰੂਪ 'ਚ ਕੁਝ ਵੀ ਅ, ਨਹੀਂ ਰਿਪੋਰਟ ਹੋਇਆ ਫਿਲਹਾਲ। ਸੋ ਇੱਥੇ ਪੁਲਿਸ ਦੀ ਟੀਮ, ਹੈਲਥ ਦੀ ਟੀਮ ਤੇ ਜ਼- ਜ਼ਿਲ੍ਹਾ ਪ੍ਰਸ਼ਾਸਨ ਤੋਂ ਪਹੁੰਚੇ ਹੋਏ ਨੇ officers, and we are on top of it.
Ma'am, deeply investigate ਕੀਤਾ ਜਾਊਗਾ ਕਿਉਂਕਿ ਸੈਂਸਿਟਿਵ ਬੱਚੇ ਸੀਗੇ ਇਹਦੇ ਵਿੱਚ, ਛੋਟੀ ਉਮਰ ਦੇ ਬੱਚੇ। ਛੋਟੀ ਉਮਰ ਦੇ ਬੱਚੇ ਸੀਗੇ, ਕਿਤੇ ਨਾ ਕਿਤੇ ਏਡਾ ਵੱਡਾ ਰਿਸਕ ਵੀ ਸੀਗਾ ਬੱਚਿਆਂ ਦਾ।
ਅ, ਬਿਲਕੁਲ ਜੀ, ਅ, ਇਹ ਇਹ ਇੱਕ ਵਾਰੀ ਪ੍ਰੀਲਿਮਿਨਰੀ ਇਸ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ। ਜੇ ਕੋਈ ਇਸ ਦੇ ਪਿੱਛੇ ਅਜਿਹੇ ਕਾਰਨ ਹੋਏ ਜਿਨ੍ਹਾਂ ਨੂੰ ਅਵੋਇਡ ਕੀਤਾ ਜਾ ਸਕਦਾ, ਜ਼ਰੂਰ ਉਸ ਤੇ ਕਾਰਵਾਈ ਕੀਤੀ ਜਾਏਗੀ।
ਮੈਮ, ਇਹ ਕਨਫਰਮ ਹੋ ਗਿਆ ਕਿੰਨੇ ਬੱਚੇ ਸਵਾਰ ਸੀਗੇ ਬੱਸ ਦੇ ਵਿੱਚ?
We are still to get the numbers, we don't have the numbers yet.
Ma'am, ਇੱਕ ਕਾਰਵਾਈ ਹੋਊਗੀ ਜੀ?
ਦੇਖੋ ਜੀ, ਕਾਰਵਾਈ ਵਾਹਨਾਂ ਤੇ ਜੋ ਹੈ ਕੰਟੀਨਿਊਸ ਰੂਪ ਤੇ ਚੱਲਦੀ ਰਹਿੰਦੀ ਹੈ। ਸੋ ਐਸਡੀਐਮਸ ਵੱਲੋਂ ਰੈਗੂਲਰ ਚੈਕਿੰਗਸ ਤੇ ਈਵਨ ਟਰਾਂਸਪੋਰਟ ਆਫਿਸ ਤੇ ਟ੍ਰੈਫਿਕ ਪੁਲਿਸ ਵੱਲੋਂ ਵੀ ਕੰਟੀਨਿਊਸ ਚੈਕਿੰਗਸ ਇਹਦੀਆਂ ਚੱਲ ਰਹੀਆਂ ਨੇ ਤੇ ਹੋਰ ਜ਼ੋਰ ਸ਼ੋਰ ਦੇ ਨਾਲ ਹੀ ਚੱਲਣਗੀਆਂ।
ਇਹਦੀ ਅ, ਦੋ ਸੇਂਟ ਮੇਰੀ ਸਕੂਲ ਦੀਆਂ ਬੱਸਿਸ ਸੀਗੀਆਂ ਤੇ ਇੱਕ ਬਾਬਾ ਸੇਵਾ ਸਿੰਘ ਖਾਲਸਾ ਸਕੂਲ। ਇਹ ਛੁੱਟੀ ਹੋਈ ਤੇ ਬੱਚਿਆਂ ਨੂੰ ਜਦੋਂ ਲੈ ਕੇ ਜਾ ਰਹੇ ਸੀ, ਅੱਗੋਂ ਸਡਨ ਕਿਸੇ ਗੱਡੀ ਨੇ ਇੱਕਦਮ ਬ੍ਰੇਕ ਮਾਰੀ ਤੇ ਉਹਦੇ ਕਰਕੇ ਗੱਡੀਆਂ ਆਪਸ 'ਚ ਵੱਜੀਆਂ ਹੈਗੀਆਂ। ਅਸੀਂ ਬਿਲਕੁਲ ਟਾਈਮਲੀ ਮੌਕੇ ਤੇ ਆ ਗਏ ਸੀਗੇ, ਐਂਬੂਲੈਂਸਸ ਵੀ ਆ ਗਏ, ਸਾਰਾ ਪ੍ਰਸ਼ਾਸਨ ਉਸੇ ਵੇਲੇ ਹਰਕਤ 'ਚ ਆ ਗਿਆ ਸੀਗਾ। ਤੇ ਐਜ਼ ਸੱਚ ਕੋਈ ਬੱਚੇ ਤੇ ਕੋਈ ਮੇਜਰ ਇੰਜਰੀ ਨਹੀਂ ਹੈਗੀ, ਬਿਲਕੁਲ ਸਭ ਸੇਫ ਹੈਗੇ ਔਰ ਬੱਚੇ ਜਿਹੜੇ ਠੀਕ ਹੈਗੇ, ਉਹਨਾਂ ਦੇ ਪੇਰੈਂਟਸ ਆ ਰਹੇ ਆ, ਉਹ ਟਾਈਮਲੀ ਉਹਨਾਂ ਨੂੰ ਉਹ ਜੇ ਕਿਸੇ ਨੂੰ ਹਸਪੀਟਲ ਜਾਣ ਦੀ ਲੋੜ ਹੈਗੀ, ਉੱਥੇ ਭੇਜ ਰਹੇ ਹੈਗੇ ਆ। ਤੇ ਐਜ਼ ਸੱਚ ਕੋਈ ਕੋਈ ਸੀਰੀਅਸ ਨਹੀਂ ਰਿਪੋਰਟਡ ਹੈਗਾ ਹਾਲੇ ਸਾਨੂੰ ਕੁਝ ਵੀ। ਬਾਕੀ ਦੇਖਦੇ ਹਾਂ ਜੀ, ਉਹ ਜਿਹੜਾ ਹੈਗੀ ਬਣਦੀ ਕਾਰਵਾਈ ਕਰਾਂਗੇ ਜੀ ਅਸੀਂ।
ਪੁਲਿਸ ਕੀ ਕਰੇਗੀ ਜੀ?
ਨਹੀਂ, ਉਹ ਚੈੱਕ ਕਰ ਦਾਂਗੇ ਜੀ, ਇਹ ਤਾਂ ਆਪਾਂ ਹਾਲੇ ਪਹੁੰਚੇ ਹੀ ਆ ਇੱਥੇ। ਇਹ ਤਾਂ ਹੁਣ ਦੇਖ ਲੈਂਦੇ ਜੀ, ਜਿੱਥੇ ਵੀ ਕੋਈ ਕਮੀ ਪੇਸ਼ੀ ਪਾਈ ਜਾਊਗੀ ਜੀ, ਉਹ ਸਖਤ ਐਕਸ਼ਨ ਲਵਾਂਗੇ ਜੀ ਬਿਲਕੁਲ।